ਕਵਿਤਾ ਦਾ ਜਿਹੜਾ ਸਿਰਲੇਖ ਹੈ, ਉਹ ਹੈਗਾ ਸੋਹਣੀ। ਮੱਥਾ ਤੇਰਾ ਉਗੜਾ ਦੁਗੜਾ, ਉੱਤੇ ਛੱਤੀ ਪੈਂਦੇ ਟੋਏ, ਉੱਪਰ ਡਿੱਗਦੇ ਵਾਲ ਜਿਹੜੇ ਨੇ ਨਾ ਵਾਹੇ ਨਾ ਧੋਏ। ਅੱਖਾਂ ਤੇਰੀਆਂ ਦਾ ਕੀ ਕਹਿਣਾ, ਅੱਖਾਂ ਤੇਰੀਆਂ ਦਾ ਕੀ ਕਹਿਣਾ, ਤੂੰ ਅੱਖੀਆਂ ਦੀ ਰਾਣੀ, ਦੋਨੇ ਲੱਗਣ ਦੁਆਨੀ ਜਿੱਡੀਆਂ, ਇੱਕ ਭੈਂਗੀ ਇੱਕ ਕਾਣੀ। ਅੱਖਾਂ ਤੇਰੀਆਂ ਦਾ ਕੀ ਕਹਿਣਾ, ਤੂੰ ਅੱਖੀਆਂ ਦੀ ਰਾਣੀ, ਦੋਨੇ ਲੱਗਣ ਦੁਆਨੀ ਜਿੱਡੀਆਂ, ਇੱਕ ਭੈਂਗੀ ਇੱਕ ਕਾਣੀ। ਨੱਕ ਤੇਰੇ ਦੀ ਸਿਫਤ ਕਰਾਂ ਮੈਂ, ਨੱਕ ਤੇਰੇ ਦੀ ਸਿਫਤ ਕਰਾਂ ਮੈਂ, ਜਿਹੜਾ ਅੱਖੀਆਂ ਤੋਂ ਵੀ ਮੋਟਾ। ਨੱਕ ਦੀਆਂ ਗਲੀਆਂ ਦੇਖ ਕੇ ਲੱਗੇ ਦਮੋਰੀਆ ਪੁਲ ਵੀ ਛੋਟਾ। ਜੇ ਇਰਸ਼ਾਦ ਦਾ ਮਤਲਬ ਦੁਬਾਰਾ ਹੁੰਦਾ, ਫਿਰ ਮੈਂ ਦੱਸ ਸਕਦਾ ਹਾਂ। ਬੁੱਲ ਤੇਰੇ ਉਂਗਲਾਂ ਜਿੰਨੇ ਮੋਟੇ, ਮਲ ਮਲ ਮਲਿਆ ਦੰਦਾਸਾ, ਭੱਜ ਜਾਂਦਾ ਨਾ ਨੇੜੇ ਖੜਦਾ ਜਿਹੜਾ ਸੁਣਦਾ ਤੇਰਾ ਹਾਸਾ। ਮੂੰਹ ਦੇਖ ਤੇਰਾ ਖਿਝ ਚੜ੍ਹਦੀ, ਮੂੰਹ ਦੇਖ ਤੇਰਾ ਖਿਝ ਚੜ੍ਹਦੀ, ਦਿਲ ਕਰਦਾ ਪੱਟਦਾ ਜੁੰਡੇ, ਦਿਲ ਕਰਦਾ ਪੁੱਟਣ ਨੂੰ ਜੁੰਡੇ, ਫਿਰ ਵੀ ਸਭ ਕੁਝ ਸਹੀ ਜਾਂਦੇ, ਕੁਝ ਕਹਿਣ ਜੋਗੇ ਨਹੀਂ ਹੁੰਦੇ। ਇੰਨੀਆਂ ਸਿਫਤਾਂ ਦੇ ਬਲਬੂਤੇ ਤੇ ਤੂੰ ਲੱਗਦੀ ਮਨਮੋਹਣੀ, ਇਸੇ ਕਰਕੇ ਮਨਮੀਤ ਨੇ ਰੱਖਿਆ ਨਾਮ ਤੇਰਾ ਸੋਹਣੀ।
ਸਰ, ਹੁਣ ਦੇ ਜਦੋਂ ਕੋਈ ਕਾਲਜ ਲਿਖਦੇ ਸੀ, ਉਹ ਮੈਂ ਕਿਹਾ ਸਾਊਥ ਅਫਰੀਕਾ ਵਾਲੇ ਆਏ ਆ ਗਏ ਹੋਣੇ ਨਾ ਉਰੇ।
ਹਾਂਜੀ, ਹੁਣ ਸਾਡੇ ਸ਼ਹਿਰ ਵੀ ਹੈਗੇ। ਚਲੋ, ਇਹ ਕਵਿਤਾ ਕਿਉਂ ਲਿਖੀ, ਉਹਦਾ ਦਿਲ ਦਾ ਦਰਦ ਦੂਸਰੀ ਕਵਿਤਾ ਚੋਂ ਪੇਸ਼ ਆ ਜੀ। ਹੱਡ ਬੀਤੀ, ਹਾਂਜੀ। ਨਾ ਕਿਹਾ ਜਾਂਦਾ ਨਾ ਰਿਹਾ ਜਾਂਦਾ, ਚੁੱਪ ਰਹਿਣਾ ਵੀ ਮੇਥੋਂ ਨਾ ਸਿਹਾ ਜਾਂਦਾ, ਪਰ ਕਹਾਂ ਤਾਂ ਕੀ ਮੈਂ ਕਹਾਂ ਉਸਨੂੰ, ਬਹੁਤ ਕੁਝ ਕਹਿਣਾ ਚਾਹੁੰਦਾ ਹਾਂ ਮੈਂ ਜਿਸ ਨੂੰ, ਪਰ ਕਹਿਣ ਤੋਂ ਪਹਿਲਾਂ ਮੈਨੂੰ ਡਰ ਲੱਗਦਾ, ਕੁਝ ਕਿਹਾ ਨਾ ਜਾਵੇ ਜੋ ਚੰਗਾ ਨਹੀਂ ਲੱਗਦਾ। ਇਸੇ ਲਈ ਮੈਂ ਕਹਿਣ ਤੋਂ ਚੁੱਪ ਰਿਹਾ, ਬਸ ਅੰਦਰੋਂ ਅੰਦਰੀ ਧੁੱਖ ਰਿਹਾ। ਕੁਝ ਕਹਿਣ ਦਾ ਸਮਾਂ ਵੀ ਬੀਤ ਰਿਹਾ, ਕਿਸੇ ਨਜ਼ਮ, ਕਿਸੇ ਗਜ਼ਲ, ਕਿਸੇ ਗੀਤ ਜਿਹਾ। ਪਰ ਹੁਣ ਨਾ ਮੇਤੋਂ ਰਹਿ ਹੋਣਾ, ਮੈਂ ਕਹਿ ਦੇਣਾ ਜੋ ਕਹਿ ਹੋਣਾ, ਕਿ ਤੇਰੇ ਬਿਨ ਜੀਣਾ ਹੁਣ ਬੇਕਾਰ ਹੋ ਗਿਆ। ਮੇਰੀ ਪਹਿਲੀ ਕਵਿਤਾ ਤੋਂ ਤੁਹਾਨੂੰ ਪਤਾ ਹੀ ਆ ਵੀ ਮੇਰਾ ਤਾਂ ਔਖਾ, ਹੁਣ ਤੂੰ ਹੀ ਕਹਿ ਦੇ ਕਿ ਤੈਨੂੰ ਮੇਰੇ ਨਾਲ ਪਿਆਰ ਹੋ ਗਿਆ। ਧੰਨਵਾਦ।